ਧਨੀਏ ਨੂੰ ਆਪਾਂ ਲੰਮੇ ਟਾਈਮ ਤੱਕ ਕਿਵੇਂ ਸਟੋਰ ਕਰ ਸਕਦੇ ਹਾਂ ਤੇ ਬਿਲਕੁਲ ਵੀ ਖਰਾਬ ਨਹੀਂ ਹੁੰਦਾ, ਇਹੀ ਤਰੀਕਾ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਜੀ। ਤੇ ਧਨੀਆ ਨਾ ਆਪਾਂ ਇੱਕ ਮਹੀਨੇ ਤੱਕ ਸਟੋਰ ਕਰਕੇ ਰੱਖ ਸਕਦੇ ਹਾਂ, ਬਿਲਕੁਲ ਵੀ ਖਰਾਬ ਨਹੀਂ ਹੋਵੇਗਾ। ਗਰਮੀ ਦਾ ਮੌਸਮ ਸ਼ੁਰੂ ਹੋ ਗਿਆ ਹੈ, ਗਰਮੀ ਦੇ ਮੌਸਮ ਦੇ ਵਿੱਚ ਕਦੀ ਤਾਂ ਧਨੀਆ ਮਿਲਦਾ ਹੀ ਨਹੀਂ, ਜੇ ਮਿਲ ਜਾਂਦਾ ਤੇ ਕਾਫੀ ਮਹਿੰਗਾ ਮਿਲਦਾ ਹੈ। ਤੇ ਇਸ ਲਈ ਆਪਣੇ ਘਰ ਦਾ ਫਰੈਸ਼ ਹੀ ਧਨੀਆ ਹੈ ਜੀ, ਜਿਹੜੇ ਅਸੀਂ ਲਵੇ ਲਵੇ ਪੱਤੇ ਤੋੜ ਲਿਆ, ਆਪਾਂ ਮੋਟੀਆਂ ਡੰਡੀਆਂ ਨਹੀਂ ਲੈਣੀਆਂ, ਮੋਟੀਆਂ ਡੰਡੀਆਂ ਅਲੱਗ ਕਰ ਦੇਣੀਆਂ। ਅਸੀਂ ਇੱਥੇ ਸਾਰੀਆਂ ਲਵੀਆਂ ਹੀ ਡੰਡੀਆਂ ਲਈਆਂ ਤੇ ਲਵੇ ਹੀ ਪੱਤੇ ਲਏ ਆ, ਤੇ ਵਿੱਚ ਇਸ ਤਰ੍ਹਾਂ ਦਾ ਕੋਈ ਪੀਲਾ ਪੱਤਾ ਹੈ ਨਾ, ਉਹ ਆਪਾਂ ਬਾਹਰ ਕੱਢ ਦੇਣਾ ਹੈ। ਤੇ ਨਾਲ ਹੀ ਅਗਰ ਤੁਹਾਨੂੰ ਲੱਗਦਾ ਕੋਈ ਖਰਾਬ ਪੱਤਾ, ਉਹ ਵੀ ਕੱਢ ਦੇਣਾ ਹੈ। ਅਗਰ ਆਪਾਂ ਨਹੀਂ ਕੱਢਾਂਗੇ ਤਾਂ ਜਿਹੜਾ ਧਨੀਆ ਆਪਣਾ ਜਲਦੀ ਖਰਾਬ ਹੋ ਜਾਵੇਗਾ। ਸਾਰਾ ਧਨੀਆ ਅਸੀਂ ਚੈੱਕ ਕਰਕੇ ਤੇ ਸਾਫ਼ ਕਰਕੇ ਲਿਆਏ ਜੀ। ਉਸ ਤੋਂ ਬਾਅਦ ਧਨੀਏ ਨੂੰ ਪਾ ਲਿਆ ਖੁੱਲੇ ਬਰਤਨ ਦੇ ਵਿੱਚ, ਆਪਾਂ ਖੁੱਲੇ ਭਾਂਡੇ ਦੇ ਵਿੱਚ ਪਾ ਕੇ ਨਾ ਤੇ ਵਿੱਚ ਪਾ ਦੇਣਾ ਇਹਦੇ ਸਾਫ਼ ਪਾਣੀ। ਸਾਫ਼ ਪਾਣੀ ਦੇ ਨਾਲ ਆਪਾਂ ਚੰਗੀ ਤਰ੍ਹਾਂ ਇਹਨੂੰ ਮਲ-ਮਲ ਕੇ ਧੋਣਾ ਹੈ, ਜ਼ਿਆਦਾ ਨਹੀਂ ਮਲਣਾ, ਜੇ ਜ਼ਿਆਦਾ ਮਲਾਂਗੇ ਫਿਰ ਬੈਠ ਜੂਗਾ। ਬਸ ਹਲਕੇ ਜਿਹੇ ਹੱਥਾਂ ਨਾਲ ਧੋਣਾ ਹੈ ਤੇ ਧੋਣਾ ਆਪਾਂ ਇਹਨੂੰ ਚੰਗੀ ਤਰ੍ਹਾਂ ਹੈ ਚਾਰ ਤੋਂ ਪੰਜ ਵਾਰੀ। ਇੱਥੇ ਨਾ ਮੈਂ ਧਨੀਏ ਨੂੰ ਚਾਰ ਤੋਂ ਪੰਜ ਵਾਰੀ ਸਾਫ਼ ਪਾਣੀ ਨਾਲ ਧੋ ਕੇ ਨਾ ਇਸ ਤਰ੍ਹਾਂ ਇੱਕ ਟੋਕਰੀ ਦੇ ਵਿੱਚ ਕੱਢ ਕੇ ਰੱਖ ਦਿੱਤਾ ਤੇ ਨੀਚੇ ਰੱਖ ਦਿੱਤੀ ਹੈ ਜੀ ਪਲੇਟ। ਤੇ ਪਲੇਟ ਦੇ ਵਿੱਚ ਜਿਹੜਾ ਇਹਦਾ ਵਾਧੂ ਯਾਨੀ ਕਿ ਐਕਸਟਰਾ ਪਾਣੀ ਹੋਵੇਗਾ ਨਾ, ਤੇ ਉਹ ਨਿਕਲ ਜਾਵੇਗਾ। ਪੰਦਰਾਂ ਮਿੰਟ ਮੈਂ ਇਸੇ ਲਈ ਇਹਨੂੰ ਪਿਆ ਪਿਆ ਰਹਿਣ ਦਿੱਤਾ ਜੀ। ਦੇਖੋ ਜਿਹੜਾ ਵਾਧੂ ਪਾਣੀ ਸੀ ਸਾਰਾ ਨੀਚੇ ਪਲੇਟ ਦੇ ਵਿੱਚ ਨਿਕਲ ਗਿਆ ਹੈ। ਤੇ ਫਿਰ ਆਪਾਂ ਧਨੀਏ ਨੂੰ ਸੁਕਾਉਣਾ ਹੈ ਜੀ। ਸੁਕਾਉਣ ਲਈ ਨਾ ਨੀਚੇ ਮੈਂ ਮੈਟ ਰੱਖਿਆ ਤੇ ਉੱਪਰ ਦੀ ਮੈਂ ਕਿਚਨ ਵਾਲਾ ਟਾਵਲ ਹੈ ਨਾ ਉਹ ਰੱਖ ਲਿਆ ਤੇ ਆਪਾਂ ਨਾ ਧਨੀਏ ਨੂੰ ਪੱਖੇ ਦੇ ਨੀਚੇ ਸੁਕਾਉਣਾ ਹੈ। ਧੁੱਪ ਦੇ ਵਿੱਚ ਆਪਾਂ ਇਹਨੂੰ ਨਹੀਂ ਸੁਕਾ ਸਕਦੇ, ਧੁੱਪ ਦੇ ਵਿੱਚ ਸੁਕਾਵਾਂਗੇ ਨਾ ਤੇ ਇਹ ਬਿਲਕੁਲ ਹੀ ਬੈਠ ਜਾਊਗਾ, ਇਹਦੇ ਪੱਤੇ ਜਿਹੜੇ ਸੁੰਗੜ ਜੇ ਜਾਣਗੇ। ਤੇ ਇਸ ਲਈ ਪੱਖੇ ਦੇ ਨੀਚੇ ਆਪਾਂ ਪੱਖਾ ਔਨ ਕਰ ਦੇਣਾ, ਇਹਨੂੰ ਬਿਲਕੁਲ ਕੱਲਾ ਕੱਲਾ ਕਰ ਦੇਣਾ। ਕੱਲਾ ਕੱਲਾ ਕਰਕੇ ਨਾ ਆਪਾਂ ਇੱਕ ਘੰਟਾ ਇਹਨੂੰ ਪੱਖੇ ਦੇ ਨੀਚੇ ਸੁਕਾ ਲੈਣਾ ਹੈ। ਤੇ ਇੱਕ ਘੰਟੇ ਦੇ ਵਿੱਚ ਦੀ ਨਾ ਮੈਂ ਇਹਨੂੰ ਦੋ ਤਿੰਨ ਵਾਰੀ ਹਿਲਾ ਦਿੱਤਾ ਸੀਗਾ ਤੇ ਹੱਥ ਆਪਾਂ ਸਾਫ਼ ਕਰਕੇ ਹੀ ਲਗਾਉਣੇ ਆ ਜੀ। ਤੇ ਧਨੀਆ ਆਪਣਾ ਬਿਲਕੁਲ ਸੁੱਕ ਗਿਆ, ਇਹਦੇ ਉੱਪਰ ਨਾ ਇੱਕ ਬੂੰਦ ਵੀ ਪਾਣੀ ਦੀ ਨਹੀਂ ਰਹਿੰਦੀ। ਇੱਕ ਘੰਟੇ ਬਾਅਦ ਚੰਗੀ ਤਰ੍ਹਾਂ ਇਹ ਪੱਖੇ ਦੇ ਨੀਚੇ ਸੁੱਕ ਜਾਂਦਾ ਹੈ। ਤੇ ਦੇਖੋ ਧਨੀਆ ਚੰਗੀ ਤਰ੍ਹਾਂ ਆਪਣਾ ਸੁੱਕ ਗਿਆ ਹੈ ਜੀ। ਤੇ ਫਿਰ ਇਹਨੂੰ ਧਨੀਏ ਨੂੰ ਇਕੱਠਾ ਕਰਕੇ ਨਾ ਮੈਂ ਟੋਕਰੀ ਦੇ ਵਿੱਚ ਪਾ ਲਿਆ ਸੀਗਾ ਤੇ ਫਿਰ ਆਪਾਂ ਇਹਨੂੰ ਕੱਟ ਲੈਣਾ ਹੈ ਜੀ। ਤੇ ਕੱਟਣ ਦੇ ਲਈ ਨਾ ਮੈਂ ਥੋੜਾ ਥੋੜਾ ਧਨੀਆ ਇਸ ਤਰ੍ਹਾਂ ਲੈ ਕੇ ਤੇ ਉਹਨੂੰ ਚੌਪਿੰਗ ਬੋਰਡ ਤੇ ਬਿਲਕੁਲ ਬਰੀਕ ਕੱਟ ਰਹੀ ਹਾਂ। ਤੇ ਇਸੇ ਤਰ੍ਹਾਂ ਹੀ ਆਪਾਂ ਸਾਰਾ ਧਨੀਆ ਕੱਟ ਕੇ ਤਿਆਰ ਕਰ ਲੈਣਾ ਹੈ। ਸਾਰਾ ਧਨੀਆ ਮੈਂ ਕੱਟ ਕੇ ਤਿਆਰ ਕਰ ਲਿਆ ਜੀ ਤੇ ਮੈਂ ਪਲੇਟ ਦੇ ਵਿੱਚ ਇਹਨੂੰ ਪਾ ਲਿਆ। ਤੇ ਹੁਣ ਆਪਾਂ ਇਹਨੂੰ ਸਟੋਰ ਕਿਸ ਤਰ੍ਹਾਂ ਕਰਨਾ ਹੈ ਉਹ ਤੁਹਾਨੂੰ ਮੈਂ ਦੱਸਦੀ ਹਾਂ। ਸਟੋਰ ਕਰਨ ਲਈ ਨਾ ਆਪਾਂ ਕੋਈ ਵੀ ਏਅਰ ਟਾਈਟ ਕੰਟੇਨਰ ਲੈ ਲੈਣਾ ਜਿਹਦੇ ਵਿੱਚ ਆਪਣੀ ਬਿਲਕੁਲ ਵੀ ਹਵਾ ਆਰ ਪਾਰ ਨਾ ਹੋਵੇ। ਤੇ ਇੱਥੇ ਮੇਰੇ ਕੋਲ ਨਾ ਪਲਾਸਟਿਕ ਦਾ ਇੱਕ ਖੁੱਲਾ ਕੰਟੇਨਰ ਸੀਗਾ ਤੇ ਆਪਾਂ ਇੱਥੇ ਖੁੱਲਾ ਬਰਤਨ ਹੀ ਲੈਣਾ ਹੈ, ਛੋਟਾ ਬਰਤਨ ਨਹੀਂ ਲੈਣਾ ਵੀ ਆਪਾਂ ਇਹਨੂੰ ਨੱਪ ਨੱਪ ਕੇ ਨਹੀਂ ਭਰਨਾ, ਪੋਲਾ ਰੱਖਣਾ ਵਾ। ਤੇ ਨੀਚੇ ਨਾ ਇਹਦੇ ਵਿੱਚ ਆਪਾਂ ਇੱਕ ਟਿਸ਼ੂ ਪੇਪਰ ਰੱਖ ਲੈਣਾ। ਤੁਹਾਡੇ ਕੋਲ ਟਿਸ਼ੂ ਪੇਪਰ ਨਹੀਂ ਹੈਗਾ ਤੁਸੀਂ ਕੋਈ ਵੀ ਸਾਫ਼ ਕੱਪੜਾ ਕਿਚਨ ਵਾਲਾ ਉਹ ਰੱਖ ਲੈਣਾ ਹੈ। ਤੇ ਫਿਰ ਆਪਾਂ ਨਾ ਹਲਕੇ ਜਿਹੇ ਹੱਥਾਂ ਨਾਲ ਪੋਲਾ ਪੋਲਾ ਇਹਦੇ ਵਿੱਚ ਧਨੀਆ ਪਾ ਦੇਣਾ। ਇਸ ਤਰ੍ਹਾਂ ਆਪਾਂ ਉੱਪਰੋਂ ਇਹਨੂੰ ਜਮਾਂ ਬਿਲਕੁਲ ਪ੍ਰੈਸ ਨਹੀਂ ਕਰਨਾ ਵਾ, ਸਾਰੀਆਂ ਸਾਈਡਾਂ ਨੂੰ ਫੈਲਾ ਕੇ।
ਸਾਰਾ ਧਨੀਆ ਦੇਖੋ ਮੈਂ ਪਾ ਦਿੱਤਾ ਹੈ ਜੀ। ਤੇ ਫਿਰ ਆਪਾਂ ਉੱਪਰ ਦੀ ਇੱਕ ਹੋਰ ਇਹਦੇ ਨਾਲ ਟਿਸ਼ੂ ਪੇਪਰ ਲਗਾ ਦੇਣਾ ਹੈ। ਉੱਪਰ ਦੀ ਟਿਸ਼ੂ ਪੇਪਰ ਲਗਾ ਕੇ ਨਾ ਜੀ ਆਪਾਂ ਫਿਰ ਇਹ ਕੰਟੇਨਰ ਜਿਹੜਾ ਡੱਬਾ ਬੰਦ ਕਰਕੇ ਤੇ ਇਹਨੂੰ ਫਰਿੱਜ ਦੇ ਵਿੱਚ ਰੱਖ ਦੇਣਾ ਹੈ। ਬਸ ਉਦੋਂ ਹੀ ਕੱਢਣਾ ਜਦੋਂ ਆਪਾਂ ਇਹਨੂੰ ਵਰਤਣਾ ਹੈ। ਤੇ ਜਦੋਂ ਵੀ ਆਪਾਂ ਇਹਨੂੰ ਦੁਬਾਰਾ ਲਾਉਣਾ ਹੈ ਨਾ, ਦੁਬਾਰਾ ਵਰਤੋਂ ਕਰਨੀ ਹੈ ਇਹਦੀ, ਤੇ ਆਪਾਂ ਉੱਪਰਲਾ ਜਿਹੜਾ ਢੱਕਣ ਉਹਦੇ ਉੱਤੇ ਹਮੇਸ਼ਾ ਪਾਣੀ ਹੁੰਦਾ ਉਹਨੂੰ ਸਾਫ਼ ਕਰ ਦੇਣਾ ਹੈ। ਤੇ ਤੁਸੀਂ ਇਹਦੇ ਵਿੱਚ ਨਾ ਜਿਹੜਾ ਟਿਸ਼ੂ ਪੇਪਰ ਉੱਪਰੋਂ ਤੁਹਾਨੂੰ ਲੱਗਦਾ ਗਿੱਲਾ ਹੋ ਗਿਆ ਤੇ ਉਹਨੂੰ ਚੇਂਜ ਕਰ ਦੇਣਾ, ਤੇ ਇੱਕ ਮਹੀਨੇ ਤੱਕ ਤੁਹਾਡਾ ਧਨੀਆ ਬਿਲਕੁਲ ਵੀ ਖਰਾਬ ਨਹੀਂ ਹੋਊਗਾ। ਤੇ ਇਸ ਤਰ੍ਹਾਂ ਤੁਸੀਂ ਇਹਨੂੰ ਸਟੋਰ ਕਰਕੇ ਰੱਖ ਸਕਦੇ ਹੋ। ਤੇ ਤੁਸੀਂ ਜੈਪਲੌਕ ਬੈਗ ਹੋਏਗੀ ਨਾ ਤੁਹਾਡੇ ਕੋਲੇ ਜੈਪਲੌਕ, ਤੇ ਤੁਸੀਂ ਉਹਨਾਂ ਦੇ ਵਿੱਚ ਵੀ ਇਹਨੂੰ ਸਟੋਰ ਕਰਕੇ ਰੱਖ ਸਕਦੇ ਹੋ। ਤੇ ਤੁਹਾਨੂੰ ਮੇਰਾ ਇਹ ਆਈਡੀਆ ਵਧੀਆ ਲੱਗੇ ਤਾਂ ਜ਼ਰੂਰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਨਵੀਂ ਰੈਸਪੀ ਦੇ ਨਾਲ। ਸਤਿ ਸ਼੍ਰੀ ਅਕਾਲ।